ਮਾਪੇ ਲਗਾਤਾਰ ਆਪਣੇ ਪੁੱਤ ਨੂੰ ਆਵਾਜ਼ਾਂ ਦਿੰਦੇ ਰਹੇ ਕਿ ਅਮਿਤ, ਉੱਠ, ਉੱਠ ਕੇ ਬਾਹਰ ਆ। ਸਵੇਰੇ ਸਵੇਰੇ ਦਾ ਟਾਈਮ ਸੀ, ਪਰ ਉਹਨਾਂ ਦਾ ਪੁੱਤ ਉੱਠਿਆ ਹੀ ਨਹੀਂ। ਉਹਨੇ ਆਪਣੇ ਮਾਪਿਆਂ ਨੂੰ ਆਵਾਜ਼ ਹੀ ਨਹੀਂ ਦਿੱਤੀ। ਤਾਂ ਜਦੋਂ ਮਾਂ-ਬਾਪ ਨੇ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਦੀ ਹੈਰਾਨੀ ਦੀ ਹੱਦ ਨਹੀਂ ਰਹੀ, ਕਿਉਂਕਿ ਉਹਨਾਂ ਦੇ ਪੁੱਤ ਦੇ ਕੋਲ ਇੱਕ ਸੱਪ ਬੈਠਾ ਸੀ। ਤਾਂ ਉਹਨਾਂ ਨੇ ਸੋਚਿਆ, ਉਹ ਡਰ ਗਏ, ਉਹਨਾਂ ਨੇ ਸੱਪ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਸੱਪ ਹਿੱਲਿਆ ਹੀ ਨਹੀਂ। ਉਹਨਾਂ ਨੇ ਵੇਖਿਆ ਕਿ ਸਾਡਾ ਬੱਚਾ ਬਚਿਆ ਕਿ ਨਹੀਂ ਬਚਿਆ, ਇਹ ਸੱਪ ਨੇ ਸਾਡੇ ਮੁੰਡੇ ਨੂੰ ਕਿਤੇ ਡਸ ਤਾਂ ਨਹੀਂ ਲਿਆ, ਸਾਡਾ ਬੱਚਾ ਆਖਰ ਬੋਲ ਕਿਉਂ ਨਹੀਂ ਰਿਹਾ? ਤਾਂ ਜਦੋਂ ਉਹਨਾਂ ਨੇ ਬਹੁਤ ਭਜਾਉਣ ਦੇ ਬਾਵਜੂਦ ਵੀ ਉਹ ਸੱਪ ਨਹੀਂ ਭੱਜਿਆ, ਤਾਂ ਉਹਨਾਂ ਨੇ ਸਪੇਰਾ ਬੁਲਾਇਆ, ਕਿਉਂਕਿ ਆਂਢ ਗੁਆਂਢ ਵੀ ਉੱਥੇ ਇਕੱਠਾ ਹੋ ਗਿਆ, ਪਰ ਫਿਰ ਵੀ ਉਹਨਾਂ ਤੋਂ ਉਹ ਸੱਪ ਨਹੀਂ ਭੱਜਿਆ। ਸੱਪ ਉੱਥੇ ਹੀ ਮੁੰਡੇ ਦੀ ਜਿਹੜੀ ਉਹਦੀ ਸਰੀਰ ਸੀਗਾ, ਮੁੰਡੇ ਦੇ ਸਰੀਰ ਦੇ ਥੱਲੇ ਹੀ ਸੱਪ ਬੈਠਾ ਰਿਹਾ। ਤਾਂ ਫਿਰ ਸਪੇਰਾ ਆਇਆ, ਸਪੇਰੇ ਨੇ ਉਹ ਸੱਪ ਫੜਿਆ, ਤਾਂ ਉਹਨਾਂ ਨੇ ਮੁੰਡੇ ਨੂੰ ਹਿਲਾਇਆ, ਤਾਂ ਫਟਾਫਟ ਹਸਪਤਾਲ ਦੇ ਅੰਦਰ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾਡੇ ਬੱਚੇ ਦੀ ਮੌਤ ਤਾਂ ਕਾਫੀ ਟਾਈਮ ਪਹਿਲਾਂ ਹੀ ਹੋ ਚੁੱਕੀ ਆ। ਦੱਸਿਆ ਜਾ ਰਿਹਾ ਕਿ 25 ਕੁ ਸਾਲਾਂ ਦਾ ਉਹ ਮੁੰਡਾ ਨੌਜਵਾਨ ਸੀਗਾ ਤੇ ਇਹ ਮੁੰਡੇ ਦਾ ਵਿਆਹ ਵੀ ਹੋਇਆ ਹੋਇਆ ਸੀ। ਤਾਂ ਰਾਤ ਨੂੰ ਉਹ ਜਦੋਂ ਵਿਚਾਰਾ ਕੰਮ ਤੋਂ ਆਇਆ ਸੀ, ਮਿਹਨਤ ਮਜ਼ਦੂਰੀ ਦਾ ਆਪਣਾ ਕੰਮ ਕਰਦਾ ਸੀ, ਤਾਂ ਖਾਣਾ ਪਾਣੀ ਖਾ ਕੇ ਘਰਦਿਆਂ ਨੂੰ ਕਹਿ ਕੇ ਕਿ ਮੈਂ ਸੌਣ ਜਾ ਰਿਹਾ, ਸੌਣ ਚਲਾ ਗਿਆ। ਤੇ ਸਵੇਰ ਜਦੋਂ ਘਰ ਦੇ ਆਵਾਜ਼ਾਂ ਮਾਰਦੇ ਰਹੇ, ਉਹ ਨਹੀਂ ਉੱਠਿਆ, ਤਾਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹ ਮੁੰਡੇ ਦੇ ਮੰਜੇ ਤੇ ਸੱਪ ਬੈਠਾ ਸੀ। ਤਾਂ ਫਿਰ ਡਾਕਟਰਾਂ ਨੇ ਦੱਸਿਆ ਕਿ ਇਸ ਮੁੰਡੇ ਨੂੰ ਲਗਭਗ 10 ਵਾਰ ਸੱਪ ਨੇ ਡੰਗਿਆ ਸੀ। ਸੱਪ ਦੇ ਕੱਟਣ ਦੇ ਨਿਸ਼ਾਨ 10 ਉਸ ਮੁੰਡੇ ਦੇ ਸਰੀਰ ਦੇ ਉੱਪਰ ਸੀ। ਪਰ ਸਾਰੇ ਲੋਕ ਇਸ ਗੱਲੋਂ ਹੈਰਾਨ ਸੀ ਕਿ ਸੱਪ ਨੇ ਉਸ ਮੁੰਡੇ ਨੂੰ ਕੱਟਿਆ ਵੀ, ਪਰ ਫਿਰ ਵੀ ਉਹ ਉਹਦੇ ਕੋਲੋਂ ਨਹੀਂ ਹਿੱਲਿਆ। ਮੁੰਡੇ ਦੀ ਲਾਸ਼ ਦੇ ਕੋਲ ਹੀ ਜਿਹੜਾ ਉਹ ਸੱਪ ਬੈਠਾ ਰਿਹਾ। ਤਾਂ ਫਿਰ ਪੁਲਿਸ ਨੂੰ ਵੀ ਇਸ ਘਟਨਾ ਦੀ ਸੂਚਨਾ ਮਿਲੀ, ਤਾਂ ਪੁਲਿਸ ਨੇ ਜਿਹੜੀ ਉਹ ਮੁੰਡੇ ਦੀ ਦੇਹ ਸੀ, ਬੋਡੀ ਸੀ, ਉਹਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਕਿ ਪਤਾ ਲਗਾਇਆ ਜਾਵੇਗਾ ਕਿ ਕਿੰਨੇ ਵਾਰ ਸੱਪ ਨੇ ਇਹਨੂੰ ਕੱਟਿਆ ਤੇ ਕੀ ਕੀ ਇਹਦੇ ਨਾਲ ਹੋਰ ਵਾਪਰਿਆ ਮੁੰਡੇ ਦੇ ਨਾਲ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ। ਇਹ ਘਟਨਾ ਮੇਰਠ ਤੋਂ ਸਾਹਮਣੇ ਆਈ ਆ। ਮੇਰਠ ਦਾ ਇਹ ਨੌਜਵਾਨ ਸੀ 25 ਸਾਲਾਂ ਦਾ ਅਮਿਤ, ਜਿਹੜਾ ਵਿਚਾਰਾ ਸੱਪ ਲੜਨ ਕਰਕੇ ਜਿਹਦੀ ਮੌਤ ਹੋ ਗਈ। ਅੱਜ ਕੱਲ ਗਰਮੀ ਦਾ ਟਾਈਮ ਆ ਗਿਆ, ਭੈਣਾਂ ਭਰਾਵਾਂ ਨੇ ਬਾਹਰ ਖੇਤਾਂ ਵਿੱਚ ਕੰਮ ਕਰਨ ਵਾਸਤੇ ਜਾਣਾ ਹੁੰਦਾ ਏ। ਰਾਤ ਨੂੰ ਵੀ ਕਈ ਸਾਰੇ ਭੈਣਾਂ ਭਰਾ ਸਾਡੇ ਹੈਗੇ ਆ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਜਿਨ੍ਹਾਂ ਦੇ ਵੀਰ ਸਾਡੇ ਅਕਸਰ ਹੀ ਖੇਤਾਂ ਦੇ ਵਿੱਚ ਬਾਹਰ ਜਾਂਦੇ ਨੇ ਰਾਤ ਦੇ ਸਮੇਂ, ਕੋਈ ਪਾਣੀ ਲਗਾਉਣ ਚਲਾ ਗਿਆ ਜਾਂ ਕੋਈ ਹੋਰ ਕੰਮ ਉਹਨਾਂ ਨੂੰ ਹੁੰਦਾ। ਤਾਂ ਫਿਰ ਇਸ ਕਰਕੇ ਭੈਣੋ ਭਰਾਵੋ, ਬਹੁਤ ਖਿਆਲ ਰੱਖਣ ਦੀ ਜ਼ਰੂਰਤ ਹੈਗੀ ਆ ਇਹਨਾਂ ਦਿਨਾਂ ਦੇ ਵਿੱਚ।
ਕਿ ਇਹੋ ਜਿਹੇ ਸੱਪ ਵਗੈਰਾ ਤੋਂ ਤੁਸੀਂ ਬਚ ਕੇ ਰਹੋ, ਕੋਈ ਹੋਰ ਜ਼ਹਿਰੀਲੇ ਜਾਨਵਰ ਤੋਂ ਤੁਸੀਂ ਬਚ ਕੇ ਰਹੋ। ਕਈ ਵਾਰ ਗਰਮੀਆਂ ਦੇ ਮੌਸਮ ਵਿੱਚ ਅਸੀਂ ਅਕਸਰ ਹੀ ਬਾਹਰ ਵਿਹੜੇ ਵਿੱਚੋਂ ਨਿਕਲ ਕੇ ਸੌਂ ਜਾਂਦੇ ਹਾਂ, ਤਾਂ ਉੱਥੇ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਸਾਡੇ ਮੰਜੇ ਦੇ ਉੱਪਰ ਸੱਪ ਆਉਣ ਦੀ ਸੰਭਾਵਨਾ ਬਣ ਜਾਂਦੀ ਆ। ਕਈ ਸਾਰੇ ਕੇਸ ਇਦਾਂ ਦੇ ਆ ਚੁੱਕੇ ਨੇ ਸਾਹਮਣੇ। ਤਾਂ ਕਿਰਪਾ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਸੁਚੇਤ ਰਹੋ, ਬਚ ਕੇ ਰਹੋ। ਕਿੱਡੀ ਵੱਡੀ ਘਟਨਾ ਹੈ ਕਿ ਇੱਕ ਸੱਪ ਨੇ ਲਗਾਤਾਰ 10 ਵਾਰ ਇੱਕ ਮੁੰਡੇ ਨੂੰ ਕੱਟਿਆ। ਦੱਸਿਆ ਜਾ ਰਿਹਾ ਕਿ ਇਹ ਸੱਪ ਵੀ ਕੋਬਰਾ ਸੀ। ਕੋਬਰਾ ਤਾਂ ਇੱਕ ਵਾਰ ਬੰਦੇ ਨੂੰ ਕੱਟ ਲਵੇ ਕਹਿੰਦੇ, ਤਾਂ ਉਹ ਕਾਫੀ ਜ਼ਹਿਰੀਲਾ ਹੋਣ ਕਰਕੇ ਬੰਦੇ ਦੀ ਮੌਤ ਹੋ ਜਾਂਦੀ ਆ। ਇਲਾਜ ਕਰਨ ਦਾ ਮੌਕਾ ਹੀ ਬੰਦੇ ਨੂੰ ਨਹੀਂ ਮਿਲਦਾ ਕਿ ਉਹ ਆਪਣਾ ਇਲਾਜ ਕਰਵਾ ਸਕੇ, ਉਹਦਾ ਜ਼ਹਿਰ ਇੰਨਾ ਜ਼ਹਿਰੀਲਾ ਹੁੰਦਾ। ਸੋ ਜਦੋਂ ਵੀ ਆਪਣੇ ਖੇਤਾਂ ਵਿੱਚ ਜਾਣਾ ਜਾਂ ਬਾਹਰ ਵਿਹੜਿਆਂ ਦੇ ਵਿੱਚ ਸੌਣਾ ਜਾਂ ਕੋਈ ਹੋਰ ਕੰਮ ਧੰਦਾ ਤੁਸੀਂ ਰਾਤ ਬਰਾਤੇ ਜਾਣਾ, ਤਾਂ ਜ਼ਰੂਰ ਖਿਆਲ ਰੱਖੋ ਕਿ ਇਹੋ ਜਿਹੇ ਜਿਹੜੇ ਜ਼ਹਿਰੀਲੇ ਜਾਨਵਰ ਨੇ ਉਹਨਾਂ ਤੋਂ ਬਚਿਆ ਜਾ ਸਕੇ।